ਸਾਈਕੋਲੋਜੀਕਲੀ ਜਿੰਨਾ ਵੱਡਾ ਅਸਰ ਸਾਡੇ ਤੇ ਅੱਜ ਹੋ ਰਿਹਾ ਨਾ, ਸਾਡਾ ਬਚਪਨਾ ਜਿਹੜਾ ਗੁਲਾਮ ਹੋ ਰਿਹਾ ਜ਼ਿਹਨੀ ਤੌਰ ਦੇ ਉੱਤੇ, ਉਹ ਅਸਰ ਬਹੁਤ ਖਤਰਨਾਕ ਹੈ। ਜਿਸ ਪਾਸੇ ਨੂੰ ਉਲਾਰੂ ਹੋ ਰਹੇ ਆ, 99% ਮਾਵਾਂ ਸੁਰਖਰੂ ਨੇ ਕਿ ਬੱਚਾ ਮੋਬਾਈਲ ਤੇ ਖੇਡ ਰਿਹਾ ਤੇ ਮੈਂ ਕੰਮ ਕਰ ਲਵਾਂ। ਮੋਬਾਈਲ ਫੜਾਇਆ ਹੋਇਆ ਹੱਥ 'ਚ, ਤੇ ਬੱਚਾ ਵੀ ਜਿਹੜਾ ਅਜੇ ਅੱਖਰ ਨਹੀਂ ਬੋਲਣਾ ਸਿੱਖਿਆ, ਉਹ ਡੁੱਬਿਆ ਪਿਆ ਪੂਰਾ। ਇਹਦਾ ਭਵਿੱਖ ਕੀ ਹੋਣਾ ਅੱਗੇ? ਕੀ ਭਗਤ ਪੈਦਾ ਹੋਣਗੇ? ਭਗਤ ਤੇ ਆਈਡੀਅਲ ਹੀ ਨਹੀਂ ਬਣ ਰਹੇ ਸਾਡੇ, ਨਾਮ ਜਪਣ ਵਾਲੇ ਤੇ ਆਈਡੀਅਲ ਹੀ ਨਹੀਂ ਬਣ ਰਹੇ। ਜੈਸਾ ਸੇਵੈ ਤੈਸਾ ਹੋਏ। ਗੁਰੂ ਸਾਹਿਬ ਜੀ ਕਹਿੰਦੇ, ਪਤਾ ਕੀ ਰਿਜ਼ਲਟ ਨਿਕਲਣਾ ਉਹਦਾ? ਧੀਆਂ ਨੂੰ, ਤੁਸੀਂ ਮਾਵਾਂ ਬੈਠੀਆਂ ਧਿਆਨ ਨਾਲ ਸੁਣਿਓ। ਕਲੀ ਅੰਦਰ ਨਾਨਕਾ ਜਿੰਨਾਂ ਦਾ ਅਵਤਾਰ। ਜੋ ਅੱਜ ਸੰਸਾਰ ਦਾ ਹਸ਼ਰ ਹੈ, ਜਿਹਨੂੰ ਅਸੀਂ ਮਾਡਰਨਟੀ ਕਹਿ ਰਹੇ ਹਾਂ ਵੀ ਅਸੀਂ ਬੜੇ ਮਾਡਰਨ ਹੋ ਗਏ ਹਾਂ, ਉਹ ਕਿਸ ਦਿਸ਼ਾ ਨੂੰ ਜਾ ਰਿਹਾ ਹੈ? ਸਤਿਗੁਰੂ ਜੀ ਇੱਕ ਇੱਕ ਗੱਲ ਦਾ ਜਵਾਬ ਦਿੰਦੇ। ਉਹ ਕਹਿੰਦੇ ਇਸ ਕਲਯੁਗ ਦੇ ਅੰਦਰ ਭੂਤਨੇ ਤੇ ਭੂਤਨੀਆਂ ਪੈਦਾ ਹੋ ਰਹੀਆਂ, ਜਿਹੜੀਆਂ ਕੁੱਖਾਂ ਤੋਂ ਭਗਤ ਪੈਦਾ ਹੋਣੇ ਸੀ। ਕਾਰਨ ਕੀ? ਜੈਸਾ ਸੇਵੈ ਤੈਸਾ ਹੋਏ। ਚੇਤੇ ਕਿਹਨੂੰ ਕਰ ਰਹੇ ਆ?